ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘੋਰ ਪਾਪ ਇਸ ਸੰਸਾਰ ਵਿੱਚ ਹੋ ਰਿਹਾ ਸੀ। ਮੌਕੇ ਦਾ ਰਾਜਾ ਬੜੇ ਤਸੀਹੇ ਦੇ ਰਿਹਾ ਸੀ ਲੋਕਾਂ ਨੂੰ, ਬੜਾ ਅਤਿਆਚਾਰ ਕਰ ਰਿਹਾ ਸੀ। ਸੋ ਪਿਆਰੀ ਸਾਧ ਸੰਗਤ, ਕਲਯੁਗ ਵਿੱਚ ਪਰਮੇਸ਼ਰ ਨੇ ਗੁਰੂ ਨਾਨਕ ਦੇ ਰੂਪ ਵਿੱਚ ਅਵਤਾਰ ਧਾਰਿਆ ਸੀ। ਸੋ ਉਹਨੂੰ ਕੌਣ ਪੱਟੀ ਪੜ੍ਹਾ ਸਕਦਾ ਹੈ? ਉਹਨੂੰ ਕੌਣ ਕੋਈ ਵਿੱਦਿਆ ਦੇ ਸਕਦਾ? ਸਾਰੀਆਂ ਵਿੱਦਿਆ, ਸਾਰੇ ਦੇਸ਼, ਸਾਰਾ ਸੰਸਾਰ ਨੂੰ ਜੋ ਪੈਦਾ ਕਰਨ ਵਾਲਾ ਹੈ, ਉਹਨੂੰ ਕਿਹੜੀ ਭਾਸ਼ਾ ਕੌਣ ਸਿਖਾਏਗਾ? ਉਹ ਤੇ ਸਾਰੀਆਂ ਭਾਸ਼ਾ ਨੂੰ ਪੈਦਾ ਕਰਨ ਵਾਲਾ ਉਹ ਹੈ, ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ ਉਹ ਹੈ। ਅੱਜ ਅਸੀਂ ਮੁੱਲਾ ਨਾਲ ਹੋਈ ਤੀਸਰੀ ਪੌੜੀ ਇਸ ਸ਼ਬਦ ਦੀ ਪੜ੍ਹਾਂਗੇ। ਜਨ ਪਿਸਰ ਪਦਰ ਵਿਰਾਦਰਾ, ਕਸਨੇਸ ਦਸੰਤ ਗੀਰ। ਅੱਖਰ ਵਿਆਫਤਮ ਕਸਨਾ ਦਰਦ, ਚਉ ਸ਼ਬਦ ਤਕਬੀਰ। ਸਭ ਰੋਜ ਗਸਤਮ ਦਰ ਹਵਾ, ਕਰਦੇਮ ਬਦੀ ਖਿਆਲ। ਗਾਹੇ ਨਾ ਨੇਕੀ ਕਾਰ ਕਰਦਮ, ਮਮ ਈ ਚੀਨੀ ਅਹਿਵਾਲ। ਇਹਦਾ ਮਤਲਬ ਸ਼ਬਦ ਦਾ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸੁਣੋ ਮੁੱਲਾ ਜੀ, ਇਹ ਬੰਦਾ ਅਵਾਈਆ ਅਵਾਈਆ ਹੀ ਗੱਲਾਂ ਵਿੱਚ ਰਹਿੰਦਾ ਹੈ। ਅੱਠਾਂ ਪਹਿਰਾਂ ਵਿੱਚ ਇੱਕ ਘੜੀ ਵੀ ਸੀ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ। ਅੱਠਾਂ ਪਹਿਰਾਂ ਦੇ ਵਿੱਚ ਇੱਕ ਘੜੀ ਵੀ ਕਹਿੰਦੇ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ ਇਹ।
ਔਰ ਪਰਾਈਆਂ ਹੀ ਬਦੀਆਂ ਵਿੱਚ ਰਹਿੰਦਾ। ਲੋਕਾਂ ਦੀ, ਫਲਾਨਿਆਂ ਦੀ ਨਿੰਦਗਾ, ਦੁਸ਼ਟ ਨਿੰਦਿਆ ਨਿੰਦਿਆ ਕਰਦਾ ਹੈ, ਬੇਈਮਾਨੀਆਂ ਕਰਦਾ ਹੈ, ਠੱਗੀਆਂ ਕਰਦਾ ਹੈ। ਕਹਿੰਦੇ ਅਤੇ ਇੱਕ ਘੜੀ ਵੀ ਨੇਕੀ ਦਾ ਕੰਮ ਨਹੀਂ ਕਰਦਾ। ਔਰ ਸੁਣੋ ਮੁੱਲਾ, ਮੇਰੇ ਤਾਂ ਇਹ ਫੇਲ ਹਨ, ਇਹੋ ਜਿਹਾ ਮੈਂ ਸਾਹਿਬ ਦਾ ਬੇਜਗਾਰ ਹਾਂ। ਤਾਂ ਫੇਰ ਮੁੱਲਾ ਨੇ ਕਿਹਾ, ਹੇ ਨਾਨਕ ਜੀ, ਤੂੰ ਸਾਹਿਬ ਦੇ ਨਾਲ ਸਹੀ ਹੋਇਆ ਹੈ। ਤਾਂ ਗੁਰੂ ਨਾਨਕ ਜੀ ਨੇ ਚੌਥੀ ਪੌੜੀ ਵਿੱਚ ਕੀ ਆਖਦੇ ਨੇ, ਆਓ ਸਰਵਣ ਕਰੀਏ। ਬਦਬਖਤ ਹਮ ਚੂ ਬਖੀਲ, ਗਾਫਲ ਬੇਨਜ਼ੀਰ ਬੇਬਾਕ। ਨਾਨਕ ਬਗੋਇਦ ਤਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਇਹਦਾ ਮਤਲਬ ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਮੁੱਲਾ ਜੀ, ਪਰਮੇਸ਼ਰ ਜੀ ਕੇ ਬੂਝਨੇ ਕੀ ਬਾਤ, ਪਰਮੇਸ਼ਰ ਨੂੰ ਪਾਉਣ ਦੀ ਗੱਲ ਸੁਣ ਲਓ। ਇਸ ਬੰਦੇ ਨੂੰ ਪਤਾ ਨਹੀਂ ਹੈ, ਪਰ ਇਹ ਬੰਦਾ ਹਰ ਕਿਸੇ ਦੀ ਵਕੀਲੀ ਕਰਦਾ ਕਰਦਾ ਰਹਿੰਦਾ, ਹਰ ਕਿਸੇ ਇਹਨੂੰ ਪਤਾ ਕੁਛ ਨਹੀਂ ਹੈ, ਇਹ ਨਿੰਦਿਆ ਚੁਗਲੀਆਂ ਸਾਰਿਆਂ ਦੀਆਂ ਕਰਦਾ ਰਹਿੰਦਾ। ਔਰ ਬਦ ਨਜ਼ਰ ਬਦ ਨਜ਼ਰ ਵੀ ਵੇਖਦਾ ਹੈ, ਬੁਰੀ ਨਜ਼ਰ ਨਾਲ ਵੀ ਤੱਕਦਾ ਹੈ। ਇਹ ਬੰਦਾ ਹਲਫਤ ਗਲਫਤ ਦਾ ਕਾ ਮਾਰਿਆ ਹੋਇਆ, ਬੇਬਾਕ ਹੋਇਆ ਫਿਰਦਾ। ਸੁਣੋ ਮੁੱਲਾ ਜੀ, ਇਹ ਬੰਦਾ ਸਾਹਿਬ ਦੀ ਸਿਫਤ ਨਹੀਂ ਬੁੱਝ ਸਕਿਆ। ਔਰ ਜੋ ਸਾਹਿਬ ਕੇ ਖਾਸ ਬੰਦੇ ਹਨ ਨਾ, ਸੋ ਅੱਠੇ ਪਹਿਰ ਮਰਨੇ ਨੂੰ ਯਾਦ ਕਰਦੇ, ਮਰਨੇ ਨੂੰ ਯਾਦ ਕਰਦੇ ਰਹਿੰਦੇ ਨੇ ਹਰ ਵੇਲੇ। ਪਤਾ ਨਹੀਂ ਕਿਹੜੇ ਵੇਲੇ ਸਵਾਸ ਨਿਕਲ ਜਾਣੇ ਹਨ, ਕੋਈ ਪਤਾ ਨਹੀਂ ਹੈ। ਹਮ ਆਦਮੀ ਹੈ ਇੱਕਦਮੀ, ਪਤਾ ਨਹੀਂ ਕਿਹੜੇ ਵੇਲੇ ਸਵਾਸਾਂ ਨੇ ਨਿਕਲ ਜਾਣਾ ਹੈ। ਕਹਿੰਦੇ ਹਰ ਵੇਲੇ ਪਰਮੇਸ਼ਰ ਦੇ ਬੰਦੇ ਮੌਤ ਨੂੰ ਯਾਦ ਕਰਦੇ ਹਨ। ਸੋ ਮੈਂ ਉਹਨਾਂ ਦੇ ਪੈਰਾਂ ਦੀ ਖਾਕ ਹਾਂ ਜਿਹੜੇ ਉਹਨੂੰ ਯਾਦ ਕਰਦੇ ਨੇ ਹਮੇਸ਼ਾ। ਤਾਂ ਉਹ ਮੇਰੇ ਉੱਪਰ ਮਿਹਰਬਾਨ ਹੋਵਨ ਤਾਂ ਮੈਂ ਨਿਹਾਲ ਹੋਵਾਂ। ਅਤੇ ਇਹ ਬੰਦਾ ਬੇਬਾਕ ਹੋਇਆ ਫਿਰਦਾ, ਅਤੇ ਅਜੇ ਇਸ ਬੰਦੇ ਨੂੰ ਬਾਕੀ ਬਾਕੀ ਦੇਣੀ ਹੈ, ਅਰ ਇਹ ਬੰਦਾ ਕਹਿੰਦਾ ਹੈ ਮੈਂ ਬਾਕੀ ਨਹੀਂ ਦੇਣੀ। ਸੁਣੋ ਮੁੱਲਾ ਜੀ, ਜਿਨ੍ਹਾਂ ਕੇ ਬਾਕੀ ਨਹੀਂ ਦੇਣੀ ਹੁੰਦੀ ਸੋ ਬੇਗਮ ਹੋਏ ਫਿਰਦੇ ਹਨ। ਅਤੇ ਸੁਣੋ ਮੁੱਲਾ ਜੀ, ਮੇਰੀ ਅਰਜ਼ ਸਾਹਿਬ ਅੱਗੇ ਹੈ। ਕੀ ਹੈ? ਕਹਿੰਦੇ ਸਾਹਿਬ ਅੱਗੇ ਇਹ ਅਰਜ਼ ਹੈ, ਜੋ ਮੈਂ ਸਾਹਿਬ ਦੇ ਚਾਕਰਾਂ ਦੇ ਪੈਰਾਂ ਦੀ ਖਾਕ ਹੋਵਾਂ ਅਤੇ ਮੇਰੇ ਮਨ ਵਿੱਚ ਗਰੀਬੀ ਵੇਸ, ਗਰੀਬੀ ਵਸੇ ਕਹਿੰਦੇ ਮੇਰੇ ਮਨ ਵਿੱਚ। ਤਾਂ ਮੁੱਲਾ ਨੇ ਆਖਿਆ, ਹੇ ਨਾਨਕ, ਤੂੰ ਤਾਂ ਸਾਹਿਬ ਕੋ ਮਿਲਿਆ ਹੋਇਆ ਹੈ ਅਤੇ ਸਾਡਾ ਖਸਮਾਨਾ ਤੁਸਾਂ ਹੀ ਕਰਨਾ ਹੈ ਸੱਚੀ ਦਰਗਾਹ ਵਿੱਚ। ਤਾਂ ਗੁਰੂ ਨਾਨਕ ਜੀ ਕਿਹਾ, ਸੁਣੋ ਮੁੱਲਾ ਜੀ, ਕਹਿੰਦੇ ਸੱਚੀ ਦਰਗਾਹ ਤੂੰ ਹੀ ਸਾਡੀ ਮਦਦ ਕਰਨੀ ਹੈ। ਮੁੱਲਾ ਨੇ ਕਿਹਾ, ਕਹਿੰਦੇ ਕਿਹਾ ਗੁਰੂ ਨਾਨਕ ਸਾਹਿਬ ਕਹਿੰਦੇ ਸੁਣੋ ਮੁੱਲਾ ਜੀ, ਤੁਸੀਂ ਵੀ ਸਾਹਿਬ ਕੋ ਯਾਦ ਕਰਿਆ ਕਰੋ ਤਾਂ ਤੇਰਾ ਵੀ ਭਲਾ ਹੋਵੇਗਾ ਤੇ ਦਰਗਾਹ ਵਿੱਚ ਅਸੀਂ ਵੀ ਤੇਰੀ ਸਹਾਇਤਾ ਕਰਾਂਗੇ। ਇਹ ਵਾਰਤਾ ਮੁੱਲਾ ਨੇ ਸੁਣ ਕਰ ਗੁਰੂ ਨਾਨਕ ਜੀ ਦੀਆਂ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਆਪਣੇ ਘਰ ਨੂੰ ਚਲਾ ਗਿਆ। ਤੇ ਬਾਬੇ ਜੀ ਦੇ ਉਪਦੇਸ਼ ਕਰਕੇ ਮੁੱਲਾਂ ਦੇ ਮਨ ਦੀ ਪਰਮੇਸ਼ਰ ਦੀ ਤਾਂ ਲਿਵ ਲੱਗ ਗਈ। ਵਿਸ਼ਿਆਂ ਨੂੰ ਵਿਸ਼ਿਆਂ ਵਿਕਾਰਾਂ ਨੂੰ ਛੱਡ ਕੇ ਇੱਕ ਮਨ ਹੋਏ ਕੇ ਪਰਮੇਸ਼ਰ ਸਿਮਰਨ ਵਿੱਚ ਲੱਗ ਗਿਆ ਮੁੱਲਾ ਜੀ। ਅੰਤ ਕਾਲ ਭਗਵਾਨ ਜੀ ਕੇ ਧਾਮ ਕੋ ਗਿਆ। ਮੁੱਲਾ ਜੀ ਕਹਿੰਦੇ ਅੰਤ ਸਮੇਂ ਬੋਲੇ, ਭਾਈ ਜੀ ਵਾਹਿਗੁਰੂ, ਭਾਈ ਜੀ ਵਾਹਿਗੁਰੂ। ਸੋ ਅਗਲੀ ਸਾਖੀ ਜਿਹੜੀ ਹੈ ਕੁਲ ਦੇ ਪ੍ਰੋਹਤ ਨਾਲ ਹੋਈ। ਜਾਂ ਗੁਰੂ ਨਾਨਕ ਜੀ ਨੌ ਵਰਸਾਂ ਦਾ ਹੋਇਆ ਨਾ, ਹੁਣ ਬਾਣੀ ਆਈ, ਵਾਰੀ ਆਈ ਜਨੇਊ ਪਾਉਣ ਦੀ। ਜਨੇਊ ਪਾਵਣ ਦੀ ਰੀਤ ਕਰਨ ਵਾਸਤੇ ਕਾਲੂ ਨੇ ਪ੍ਰੋਹਤ ਦਰਿਆ ਹਰਦਿਆਲ ਨੂੰ ਬੁਲਾਇਆ। ਸ਼ੁਭ ਮੂਹਰਤ ਦੇਖ ਕੇ ਦੇਖ ਕਰ ਪ੍ਰੋਹਤ ਨੇ ਸਭ ਸਮੱਗਰੀ ਮੰਗਵਾਈ।
ਜੋ ਜਾਤ ਭਾਈ ਕਾਲੂ ਕਾਲੂ ਕੇ ਥੇ, ਸਭ ਕੋ ਕਹਾ ਔਰ ਬ੍ਰਾਹਮਣ ਵੀ ਇਕੱਤਰ ਕਰ ਕਰ ਲੈ। ਸਭ ਕੋ ਨਿਯੋਤਾ ਦਿਆ, ਸਾਰਿਆਂ ਨੂੰ, ਸਗੇ ਸੰਬੰਧੀਆਂ ਨੂੰ, ਸਾਰਿਆਂ ਨੂੰ ਬੁਲਾ ਲਿਆ, ਨਿਯੋਤਾ ਦਿੱਤਾ। ਤੇ ਭਾਈ ਬੰਦ ਜਾਤੀ ਜਾਤੀ ਦੇ ਬ੍ਰਾਹਮਣ ਜੋ ਵਹਾਂ ਹੋਏ ਕੇ ਸ੍ਰੀ ਗੁਰੂ ਬਾਬਾ ਜੀ ਨੂੰ ਜਨੇਊ ਪਾਉਣ ਲੱਗੇ ਤਾਂ ਅਸਥਾਨ ਕੋ ਲੇਪਨ ਕਰ ਕਰ ਵੇਦ ਵਿਧੀ, ਗੋਹਾ ਪੋਚਾ ਜਿੱਦਾਂ ਪਹਿਲਾਂ ਕਰਦੇ ਸੀ ਨਾ, ਘਰ ਵਿੱਚ ਲੇਪ ਕੀਤਾ। ਵੇਦ ਵਿਧੀ ਚੌਕ ਪੂਰਨ, ਚੌਕ ਚੌਕ ਜਿਹੜਾ ਬਣਾਉਂਦੇ ਹੁੰਦੇ ਸੀ, ਪੂਰਨ ਕੀਆ। ਵੇਦ ਵੰਸ਼ ਕੇ ਸਭ ਭਾਈ ਸਭ ਭਾਈ ਔਰ ਬ੍ਰਾਹਮਣ ਜੋ ਵੇਦ ਵਿਦ ਕੇ ਗਿਆਤਾ ਥੇ, ਵੇਦਾਂ ਦੇ ਪੜ੍ਹਨ ਵਾਲੇ ਗਿਆਨੀ ਸੀਗੇ, ਸਰਬੱਤਰ ਇਕੱਠੇ ਹੋ ਕੇ ਬਾਬਾ ਨਾਨਕ ਜੀ ਕੋ ਇਸ਼ਨਾਨ ਕਰਵਾਈ ਕੇ ਬੁਲਾਇਆ ਤਾਂ ਬਾਬਾ ਇਸ਼ਨਾਨ ਕਰਕੇ ਆਏ ਬੈਠੇ, ਐਸੇ ਸ਼ੋਭਾ ਪਾਵਤੇ हैं जैसे सब तारा मंडल में चंद्रमा शोभा पावता है। पुरोहित ने क्षत्रियों की रीत वेद सहित सब करवाई जो पूरा तन रीत थी। ਔਰ ਮਿਸਰ ਸਭ ਸਿਖਾ ਨੇ ਸਿਖਾ ਸਿਖਾਉਣ ਲੱਗੇ ਸਾਰੇ ਹੀ। ਉਹਦੀ ਵਿਧੀ ਸਾਰੇ ਸਮਝਾਉਣ ਲੱਗੇ ਜਨੇਊ ਦੀ। ਸੰਧਿਆ ਤਰਪਨ ਸਿਖਾ ਸੂਦ ਧੋਤੀ ਜਨੇਊ ਮਾਨਾ ਤਿਲਕ ਖਟ ਕਰਮ ਗੁਰੂ ਜੀ ਕੋ ਗੁਰੂ ਜੀ ਨੂੰ ਸਿਖਾਉਣੇ ਲੱਗਾ। ਤਾਂ ਸਰਬ ਸਮਰੱਥ ਗੁਰੂ ਨਾਨਕ ਜੀ ਮੁਕਤ ਭੁਗਤ ਕੇ ਦੇਣੇ ਵਾਲੇ ਪੁਰੋਹਿਤ ਨੂੰ ਕਹਿਣ ਲੱਗੇ, ਮਿਸਰ ਜੀ, ਇਸ ਜਨੇਊ ਦੇ ਪਾਏ ਕੇ ਪਾਏ ਤੇ ਕੀ ਅਧਿਕਤਾ ਹੁੰਦੀ ਹੈ, ਕੀ ਵਾਧੂ ਹੁੰਦਾ ਹੈ ਇਹਦੇ ਜਨੇਊ ਪਾਉਣ ਦੇ ਨਾਲ? ਇਸ ਜਨੇਊ ਪਾਈ ਦਾ ਕਿਆ ਧਰਮ ਹੈ ਅਤੇ ਕੌਣ ਪਦਵੀ ਮਿਲਦੀ ਹੈ?
ਔਰ ਇਸ ਇਸ ਦੇ ਨਾ ਪਹਿਨਣੇ ਪਰ ਕਿਹੜੀ ਊਣਤਾ ਹੁੰਦੀ ਹੈ? ਜਿਹਨੂੰ ਨਾ ਪਾਈਏ ਤਾਂ ਫਿਰ ਕੀ ਹੁੰਦਾ ਹੈ? ਹਰਦਿਆਲ ਜੀ ਬੋਲੇ, ਇਸ ਜਨੇਊ ਕੇ ਪਹਿਰੇ ਬਿਨਾਂ ਅਪਵਿੱਤਰ ਹੁੰਦਾ, ਚੌਕੇ ਦਾ ਅਧਿਕਾਰੀ ਨਹੀਂ ਹੁੰਦਾ, ਅਪਵਿੱਤਰ ਰਹਿੰਦਾ ਹੈ। ਜਬ ਵੇਦ ਕੀ ਵਿਧੀ ਪੂਰਵਕ ਖੱਤਰੀ ਬ੍ਰਾਹਮਣ ਇਸ ਜਨੇਊ ਕੋ ਪਹਿਨਤੇ ਹੈਂ, ਬਤ ਸਭ ਕਰਮ ਧਰਮ ਕੇ ਅਧਿਕਾਰੀ ਹੁੰਦੇ ਹਨ। ਤਾਂ ਫੇਰ ਗੁਰੂ ਜੀ ਕਹਿਆ, ਸੁਣ ਪੰਡਤ ਜੀ, ਖੱਤਰੀ ਬ੍ਰਾਹਮਣ ਹੋਏ ਕਰ ਜਨੇਊ ਗਲ ਪਾਇਆ ਔਰ ਬੁਰੇ ਕਰਮ ਕਰਨੇ ਥੀ, ਬੁਰੇ ਕੰਮ ਕਰਨ ਲੱਗ ਪਿਆ, ਬੁਰੇ ਕੰਮਾਂ ਤੋਂ ਟਲਿਆ ਨਹੀਂ, ਖੋਟੇ ਕਰਮ ਕਰਦਾ ਹੀ ਰਿਹਾ, ਤਾਂ ਬ੍ਰਾਹਮਣ ਖੱਤਰੀ ਜਨੇਊ ਪਾਈ ਕੇ ਬਾਹਰਲੇ ਧਰਮ ਨੂੰ ਕਿਆ ਕਰੇਗਾ? ਧਨ ਦੇ ਨਾਸ ਤੇ ਹਿੰਸਾ ਧਰੋਹ ਅਧਰਮ ਅਤ ਪਰਯੰਤ ਦੁਸ਼ਟਤਾ ਝੂਠ ਚੁਗਲੀ ਕੀਤੀ, ਤਬ ਵੀ ਖੱਤਰੀ ਬ੍ਰਾਹਮਣ ਨਹੀਂ, ਚੰਡਾਲ ਹੈ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਹਰਦਿਆਲ ਨੂੰ, ਜਿਹੜਾ ਕਹਿੰਦੇ ਸਭ ਪਾ ਕੇ ਵੀ ਇਹ ਕੰਮ ਕਰਦਾ, ਉਹ ਤਾਂ ਚੰਡਾਲ ਹੈ। ਬਾਹਰਲੇ ਧਰਮ ਨੂੰ ਕਿਆ ਕਰਾਂ? ਧਨ ਕੇ ਨਾਮ ਤੇ ਹਿੰਸਾ ਦਰੋਹ ਕਰਦਾ ਹੈ, ਨਿੰਦਿਆ ਚੁਗਲੀ ਕਰਦਾ ਹੈ, ਤਬ ਉਹ ਖੱਤਰੀ ਬ੍ਰਾਹਮਣ ਚੰਡਾਲ ਹੀ ਤਾਂ ਹੈਗਾ। ਕਹਿੰਦੇ ਫਿਰ ਹੋਰ ਕੀ ਹੈ? ਉਹ ਜਨੇਊ ਪਾ ਕੇ ਵੀ ਜਿਹੜਾ ਇਦਾਂ ਦੇ ਕੰਮ ਕਰਦਾ ਹੈ, ਚੰਡਾਲ ਹੈ। ਅੰਤ ਕੋ ਜਮਰਾਜ ਕੀ ਸਾਸਨਾ ਪਾਵੇਗਾ, ਉਸ ਨੂੰ ਜਨੇਊ ਪਾਏ ਕਾ ਕਿਆ ਫਲ ਹੋਏਗਾ? ਇਹਾਂ ਜੋ ਪਾਪ ਕਰੇਗਾ ਨਰਕ ਭੋਗੇਗਾ। ਜਬ ਇਹ ਵਾਰਤਾ ਗੁਰੂ ਜੀ ਨੇ ਕਹੀ ਤਾਂ ਜਿਤਨੇ ਲੋਕ ਬੈਠੇ ਸਨ ਸਭ ਹੈਰਾਨ ਹੋਏ। ਮਨ ਮੇ ਕਹਿਣ ਲੱਗੇ, ਪਰਮੇਸ਼ਰ ਜੀ, ਅਜੇ ਤਾਂ ਇਹ ਬਾਲਕ ਰੂਪ ਹੈ ਅਤੇ ਕੈਸੀਆਂ ਬਾਤਾਂ ਕਰਦਾ ਹੈ। ਤਾਂ ਪੰਡਿਤ ਜੀ ਤਾਂ ਪੰਡਿਤ ਜੀ ਨੇ ਕਿਹਾ, ਹੇ ਨਾਨਕ, ਹੇ ਨਾਨਕ ਜੀ, ਉਹ ਕੌਣ ਸਾ ਜਨੇਊ ਹੈ ਜਿਸ ਜਨੇਊ ਨੂੰ ਪਾਏ ਤੇ ਇਸ ਪ੍ਰਾਣੀ ਦਾ ਧਰਮ ਰਹਿੰਦਾ ਹੈ? ਤਾਂ ਬਾਬੇ ਜੀ ਨੇ ਆਸਾ ਰਾਗ ਵਿੱਚ ਫਰਮਾਇਆ, ਆਓ ਸਰਵਣ ਕਰੀਏ। ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਦਇਆ ਕਪਾਹ ਸੰਤੋਖ ਸੂਤ ਗੰਢੀ ਸਤਵਾਟ। ਇਹ ਜਨੇਊ ਜੀ ਕਾ ਹਾਈ ਤਾਂ ਭਾਂਡੇ ਘਤ। ਨਾ ਇਹ ਟੁੱਟੇ ਨਾ ਮਲ ਲੱਗੈ, ਨਾ ਇਹੋ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੇ ਪਾਏ। ਸਾਹਿਬ ਫਰਮਾਨ ਕਰਦੇ, ਗੁਰੂ ਨਾਨਕ ਜੀ ਕਹਿੰਦੇ ਨੇ, ਸੁਣੋ ਪੰਡਤ ਜੀ, ਇਹ ਦੇਹੀ ਕਾ ਧਰਮ ਜਨੇਊ ਪਾਏ ਤੇ ਤਉ ਰਹਿੰਦਾ ਹੈ ਜੋ ਦਇਆ, ਦਇਆ ਵਿੱਚ ਹੋਣੀ ਚਾਹੀਦੀ ਹੈ। ਦਇਆ ਕੀ? ਦਇਆ, ਦਇਆ ਦੀ ਕਪਾਹ, ਕਪਾਹ ਕਰ ਰੂਹ ਬਣਾ, ਦਇਆ ਦਾ ਰੂਪ ਤੇਰੇ 'ਚ ਦਇਆ ਹੋਣੀ ਚਾਹੀਦੀ ਹੈ। ਸੰਤੋਖ ਦਾ ਸੂਤ ਵੱਟ, ਸੰਤੋਖ ਦਾ ਸੰਤੋਖ ਵੀ ਤੇਰੇ 'ਚ ਹੋਣਾ ਸਕਦਾ ਹੈ। ਦਇਆ ਸੰਤੋਖ, ਦਇਆ ਦੀ ਕਪਾਹ, ਸੰਤੋਖ ਦਾ ਸੂਤ। ਔਰ ਸਤ ਕੀ, ਸਤ ਕਾ ਵਟ, ਸਤ ਨਾਮ ਪਰਮੇਸ਼ਰ ਤੇਰਾ, ਉਹਦੇ ਨਾਮ ਦਾ ਵਟਣਾ ਕਰ। ਕਪਾਹ ਸੰਤੋਖ ਸੂਤ ਤੇ ਸਤ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਦਾ ਵੱਟ ਚੜ੍ਹ ਕੇ, ਔਰ ਜਤ, ਜਤ ਦੀਆਂ ਗੰਢੀਆਂ, ਗੰਢੀ, ਜਤ ਦੀ ਗੰਢੀ, ਜਤੀ ਇਹ ਇਹਦੀ ਗੰਢ ਮਾਰ, ਇਸ ਦੇ ਅੰਦਰ ਦਇਆ ਸੰਤੋਖ ਦਾ ਜਨੇਊ ਪਵੇ ਤਾਂ ਤਗ ਹੋਵੈ, ਤਾਂ ਫਿਰ ਇਹ ਧਾਗਾ ਬਣਦਾ ਸਹੀ। ਸੁਣੋ ਪੰਡਤ ਜੀ, ਇਹ ਕਪੇ ਇਸ ਕਪਾਹ ਦਾ ਜਨੇਊ ਤਾਂ ਮੇਰੇ ਕੰਮ ਨਹੀਂ। ਆ ਜਿਹੜਾ ਤੂੰ ਵੱਟ ਕੇ ਪਾਣਾ ਨਾ ਸੂਤਰ ਦਾ ਧਾਗਾ, ਇਹ ਮੇਰੇ ਵੱਸ ਦਾ ਕੰਮ ਨਹੀਂ, ਨਾ ਮੈਂ ਇਹ ਪਾ ਸਕਦਾ। ਔਰ ਕਪਾਹ ਸੂਤ, ਕਪਾਹ ਕਾ ਸੂਤ ਵੱਟ ਕੇ ਕਾਹੇ ਕੋ ਗਵਾਤੇ, ਕਹਿੰਦੇ ਕਿਉਂ ਇਹਨੂੰ ਗਵਾਨਾ ਹੈ?
ਇਸ ਕਪਾਹ ਕਾ ਸੂਤ ਵਟਿਆ ਹੋਇਆ ਕਿਸੇ ਕੰਮ ਨਹੀਂ ਆਉਂਦਾ। ਇਸ ਕਪਾਹ ਦਾ ਸੂਤ ਅੱਗ ਵਿੱਚ ਪਾਇਆ ਜਲ ਜਾਂਦਾ। ਇਹ ਗਲ ਪਾਏ ਤੇ ਮੈਲ ਲੱਗ ਜਾਂਦੀ, ਮੈਲਾ ਵੀ ਹੋ ਜਾਂਦਾ, ਇਹ ਟੁੱਟ ਵੀ ਜਾਂਦਾ। ਜੋ ਦਇਆ ਸੰਤੋਖ ਕਾ ਗਲ ਵਿੱਚ ਪਾਏ ਹੈ ਨਾ, ਦਇਆ ਸੰਤੋਖ ਕਾ ਅਤੇ ਜਤ ਸਤ ਦਾ, ਜਤ ਸਤ ਦਾ ਜਨੇਊ ਹੈ ਨਾ, ਉਸ ਨੂੰ ਨਾ ਕੋਈ ਮੈਲ ਲੱਗਦੀ ਹੈ, ਨਾ ਕਦੇ ਪੁਰਾਣਾ ਹੁੰਦਾ ਤੇ ਨਾ ਕਦੇ ਟੁੱਟਦਾ ਹੈ। ਸੁਣੋ ਪੰਡਤ ਜੀ, ਧੰਨ ਉਹ ਪੁਰਖ ਹਨ ਜਿਨ੍ਹਾਂ ਨੇ ਦਇਆ ਸੰਤੋਖ ਜਤ ਸਤ ਦਾ ਜਨੇਊ ਪਾਇਆ। ਅਤੇ ਪੰਡਤ ਜੀ, ਇਹ ਕਪਾਹ ਦਾ ਜਨੇਊ ਕੁਛ ਨਹੀਂ, ਇਹ ਜਨੇਊ ਸਭ ਝੂਠ ਹਨ। ਜੇ ਤਾਂ ਉਹ ਸੱਚ ਕਾ ਜਨੇਊ ਤੇਰੇ ਪਾਸ ਹੈ ਤਾਂ ਤੂੰ ਮੇਰੇ ਗਲ ਪਾਓ, ਨਹੀਂ ਤਾਂ ਨਾ ਪਾਓ। ਮਹਾਰਾਜ ਜਨੇਊ ਪਾਉਣ ਤੋਂ ਇਨਕਾਰ ਕਰਤਾ। ਪੰਡਤ ਨੇ ਕਿਹਾ, ਹੇ ਨਾਨਕ ਜੀ, ਇਹ ਜਨੇਊ ਤਾਂ ਅੱਜ ਹੀ ਥਾਪਿਆ ਹੈ। ਇਹ ਜਨੇਹੀ ਜਿਹੜਾ ਨਾ ਕਹਿੰਦੇ, ਇਹ ਤਾਂ ਬਹੁਤ ਸਦੀਆਂ ਤੋਂ ਚੱਲਦਾ ਆਂਦਾ ਹੈ, ਅੱਜ ਥੋੜ੍ਹੀ ਥਾਪਿਆ ਇਹਨੂੰ। ਜੇ ਤਾਂ ਇਹ ਜਨੇਊ ਸਾਡਾ ਕੀਤਾ ਹੋਇਆ ਹੈ ਤਾਂ ਤੂੰ ਇਸ ਨੂੰ ਮਨ੍ਹਾ ਕਰ, ਪਰ ਇਹ ਜਨੇਊ ਤਾਂ ਪਿੱਛੇ ਵੀ ਆਦ ਅੰਤ ਹੁੰਦਾ ਹੀ ਆਇਆ। ਸ੍ਰੀ ਗੁਰੂ ਜੀ ਨੇ ਕਿਹਾ, ਨਾਨਕ ਸਾਹਿਬ ਕਹਿੰਦੇ ਨੇ, ਹੇ ਪੰਡਤ ਜੀ, ਇਹ ਜਨੇਊ ਤਾਂ ਇੱਥੇ ਹੀ ਰਹਿ ਜਾਏਗਾ, ਪਰ ਅੱਗੇ ਤਾਂ ਨਹੀਂ ਜਾਏਗਾ। ਫਿਰ ਪਾਧੇ ਨੇ ਕਿਹਾ, ਹੇ ਨਾਨਕ, ਹੇ ਨਾਨਕ ਜੀ, ਇਹ ਜਨੇਊ ਤਾਂ ਪਿੱਛੇ ਵੀ ਸਨਕਾਦਿਕਾਂ ਅਤੇ ਆਦ ਲੇਕਰ ਪਹਿਨ ਪਹਿਨਦੇ ਆਏ ਹਨ, ਅਤੇ ਤੂੰ ਕਿਉਂ ਮਨ੍ਹਾ ਕਰਦਾ ਹੈ? ਤਾਂ ਗੁਰੂ ਨਾਨਕ ਜੀ ਹੋਰ ਸ਼ਲੋਕ ਕਹਿਆ ਇੱਥੇ, ਆਓ ਸਰਵਣ ਕਰੀਏ। ਸਾਹਿਬ ਕੀ ਫਰਮਾਨ ਕਰਦੇ ਨੇ, ਚੌਕੜ ਮੂਲ ਇਆਣਿਆ, ਚੌਕੜ ਮੂਲ ਅਣਾਇਆ, ਬਹਿ ਚੌਕੇ ਪਾਇਆ।
ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ, ਉਹ ਮੁਆ ਉਹ ਝੜ ਪਿਆ ਵੇ ਤੱਗਾ ਗਿਆ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠੱਗੀਆਂ ਪਹਿਨਾਈਆਂ, ਲੱਖ ਠੱਗੀਆਂ ਪਹਿਨਾਮੀਆਂ, ਰਾਤ ਦਿਨ ਜੀ ਨਾਲ। ਇਹ ਸ਼ਬਦ ਮਹਾਰਾਜ ਨੇ ਪੜ੍ਹ ਕੇ ਸੁਣਾਇਆ। ਕੱਲ੍ਹ ਨੂੰ ਇਸ ਸ਼ਬਦ ਦਾ ਆਪਾਂ ਅਰਥ ਵੀ ਕਰਾਂਗੇ। ਸੋ ਅੱਜ ਦੀ ਕਥਾ ਇੱਥੇ ਹੀ ਹੈ। ਪੰਦਰਾਂ ਵੀਹ ਮਿੰਟ ਦੀ ਐਪੀਸੋਡ ਹੁੰਦਾ ਹੈ। ਸੋ ਆਪ ਜੀ ਇੰਨਾ ਕੁ ਟਾਈਮ ਕੱਢਿਆ ਕਰੋ, ਜ਼ਰੂਰ ਸੁਣਿਆ ਕਰੋ। ਵੀਹ ਬਾਈ ਮਿੰਟ ਤਾਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਲਈ ਕੱਢ ਸਕਦੇ ਹੋ। ਉਹਨਾਂ ਦੀ ਜੀਵਨ ਗਾਥਾ ਸੁਣਨ ਲਈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਤਨਾ ਭਗਤੀ ਕੀਤੀ ਤੇ ਬਾਲਾ ਜੀ ਨੂੰ ਬੁਲਾਇਆ ਤੇ ਬਾਲਾ ਜੀ ਪਾਸੋਂ ਸਰਵਣ ਕਰ ਰਹੇ। ਤੇ ਆਪ ਜੀ ਵੀ ਜ਼ਰੂਰ ਸੁਣੋ ਤੇ ਆਪਣੇ ਜੀਵਨ ਨੂੰ ਉਜਵਲ ਬਣਾਓ। ਸਾਹਿਬ ਨੇ ਜੀਵਨ ਵਿੱਚ ਕੀ ਕੁਝ ਕੀਤਾ, ਕਿਸ ਤਰ੍ਹਾਂ ਲੋਕਾਂ ਨੂੰ ਤਾਰਿਆ, ਸਾਡੇ ਵਾਸਤੇ ਚਾਰਾਂ ਦਿਸ਼ਾ ਵਿੱਚ ਜਾ ਕੇ ਮਹਾਰਾਜ ਨੇ ਕੁਰਬਾਨੀ ਕੀਤੀ ਹੈ ਵੀ ਇਹ ਸੰਸਾਰ ਕਿਸੇ ਤਰੀਕੇ ਤਰ ਜਾਵੇ। ਸੋ ਕੋਸ਼ਿਸ਼ ਕਰੀਏ ਅਸੀਂ ਵੀ ਉਹਦੇ ਲੜ ਲੱਗ ਕੇ ਇਹ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਈਏ। ਸਬਸਕ੍ਰਾਈਬ ਕਰਿਆ ਕਰੋ ਮੇਰੇ ਪਿਆਰਿਓ, ਮੇਰੇ ਮਿੱਤਰੋ, ਮੇਰੀ ਉਹ ਭੈਣੋ, ਮੇਰੀ ਬੱਚਿਓ, ਸਾਰੇ ਜਣੇ ਰਲ ਕੇ ਸਬਸਕ੍ਰਾਈਬ, ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ। ਆਪ ਕਿਉਂ ਸੰਕੋਚ ਕਰਦੇ ਹੋ ਭਾਈ? ਇੱਥੇ ਬਦਫੈਲੀਆਂ ਵਾਲੀ ਕੋਈ ਮੂਵੀ ਆਉਂਦੀ ਹੈ ਨਾ, ਬਦਫੈਲੀਆਂ ਵਾਲੀ ਕੋਈ ਗੱਲ ਆਉਂਦੀ ਹੈ ਤੇ ਸਾਰਾ ਦਿਨ ਉਹਨੂੰ ਸੁਣਦੇ ਰਹਿੰਦੇ ਹਾਂ, ਹਜ਼ਾਰਾਂ ਲੱਖਾਂ ਵੀ ਉਹਨੂੰ ਪੈਂਦਾ ਹੈ। ਜਿਹੜੇ ਗੁਰਬਾਣੀ ਦੀ ਗੱਲ ਆਉਂਦੀ, ਪਤਾ ਨਹੀਂ ਕੀ ਸੱਪ ਸੁੰਘ ਜਾਂਦਾ ਸਾਨੂੰ, ਸਾਡੀ ਉਂਗਲੀ ਜਾਂਦੀ ਨਹੀਂ ਹੈ, ਲਾਈਕ ਸ਼ੇਅਰ ਵੱਲ ਜਾਂਦਾ ਹੀ ਨਹੀਂ ਹੈ, ਬਸ ਸੁਣਿਆ ਬਸ ਠੀਕ ਹੈ। ਸੋ ਪਿਆਰੀ ਸਾਧ ਸੰਗਤ, ਸਬਸਕ੍ਰਾਈਬ ਕਰਿਆ ਕਰੋ, ਸਾਡਾ ਹੌਸਲਾ ਵੱਧਦਾ ਹੈ, ਹੋਰ ਮਨ ਕਰਦਾ ਹੈ ਹੋਰ ਮਹਾਰਾਜ ਦੀ ਬਾਣੀ ਦੀ ਗਹਿਰਾਈ ਵਿੱਚ ਜਾਈਏ, ਆਪ ਜੀ ਨਾਲ ਪ੍ਰੇਮ ਪਿਆਰ ਵਾਰਤਾ ਕਰੀਏ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।